ਆਸਟ੍ਰੇਲੀਆ ਦੀ ਸਿੱਧੀ ਪੀਆਰ ਲੈਣੀ ਹੈ। ਵੀਡੀਓ ਦੇਖਣ ਵਾਲੀ ਹੈ, ਸ਼ੌਕਿੰਗ ਲੱਗਿਆ ਉਹ ਸੁਣ ਕੇ, ਸਿੱਧੀ ਆਸਟ੍ਰੇਲੀਆ ਦੀ ਪੀਆਰ, ਸਿੱਧਾ ਇੰਡੀਆ ਤੋਂ ਹੀ ਪੀਆਰ ਕਰਕੇ ਭੇਜ ਦਿੰਦੇ ਨੇ ਵੀਰ। ਯੂਕੇ ਜਾਓ ਪੂਰੇ ਪਰਿਵਾਰ ਦੇ ਨਾਲ ਵਿਜ਼ਟਰ ਵੀਜ਼ੇ ਤੇ, ਇੱਕ ਨਹੀਂ, ਦੋ ਨਹੀਂ, ਪੂਰੀ ਉਨੱਤੀ ਕੰਟਰੀਆਂ ਦਾ ਵਿਜ਼ਟਰ ਵੀਜ਼ਾ ਵੀ ਆਪਾਂ ਦਵਾ ਦਿੰਦੇ ਹਾਂ।
ਹਾਂਜੀ ਵੀ ਦਵਾ
ਠੀਕ ਹੈ, ਸਾਰੇ ਦੇ ਸਾਰੇ ਪੈਸੇ ਹੋਣਗੇ ਆਪ। ਉਹ ਨਹੀਂ ਹੈਗਾ ਬਾਈ ਹੋਰਾਂ ਕੋਲ, ਸਿੱਧਾ ਜਿਹਾ ਕੰਮ ਹੈ, ਹੋਊਗੀ ਤਾਂ ਹਾਂ, ਨਹੀਂ ਹੋਊਗੀ ਤਾਂ ਨਾ, ਸਿੱਧਾ ਜਿਹਾ। ਉਹ ਵੀ ਤੁਹਾਨੂੰ ਸੇਮ ਡੇ ਹੀ ਕਲੀਅਰ ਕਰ ਦਾਂਗੇ ਆਪਾਂ।
ਸੇਮ ਡੇ ਬਈ, ਬੈਠੇ ਬਿਠਾਏ ਕਲੀਅਰ ਕਰ ਦਾਂਗੇ।
ਹਾਂ ਬਈ, ਤੁਸੀਂ ਜਾ ਨਹੀਂ ਸਕਦੇ, ਕੋਈ ਫਾਇਦਾ ਕੋਈ ਨਹੀਂ, ਟਾਈਮ ਖਰਾਬ ਕਰਨ ਦਾ ਨਾ ਪੈਸੇ ਖਰਾਬ ਕਰਨ ਦਾ।
ਕੋਈ
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਭਰਾ ਅੱਜ ਆਪਣੇ ਨਾਲ ਵੀਡੀਓ ਤੇ ਜੁੜਿਆ, ਅੱਜ ਜਿਹੜੇ ਬੱਚੇ ਜਾਂ ਜਿਨ੍ਹਾਂ ਦੇ ਪਰਿਵਾਰ ਬਾਹਰਲੇ ਦੇਸ਼ ਜਾਣਾ ਚਾਹੁੰਦੇ ਨੇ, ਦੇਸ਼ ਵੀ ਕਿਹੜੇ, ਆਪਣਾ ਆਸਟ੍ਰੇਲੀਆ, ਆਪਣਾ ਵੀਰੇ ਯੂਕੇ, ਸਭ ਤੋਂ ਵੱਡੀ ਗੱਲ ਉਨੱਤੀ ਕੰਟਰੀਆਂ ਦਾ ਵੀਜ਼ਾ। ਸਭ ਤੋਂ ਵੱਡੀ ਗੱਲ ਸ਼ੁਰੂ 'ਚ ਤੁਹਾਨੂੰ ਸਟਾਰਟਿੰਗ 'ਚ ਸ਼ਿਓਰਟੀ ਦੇ ਦੇਣਾ, ਕੰਮ ਪਹਿਲਾਂ, ਪੈਸੇ ਬਾਅਦ ਦੇ ਵਿੱਚ, ਹਨਾ ਵੀਰੇ? ਪਹਿਲਾਂ ਅਗਲੇ ਦਾ ਕੰਮ ਕਰਾ ਕੇ ਦੇਵਾਂਗੇ, ਵੀਜ਼ਾ ਲਵਾ ਕੇ ਦੇਵਾਂਗੇ, ਪੇਮੈਂਟ ਆਫਟਰ ਵੀਜ਼ਾ ਹੀ ਆ।
ਸਾਰੀ ਪੇਮੈਂਟ ਆਫਟਰ ਵੀਜ਼ਾ ਜੀ।
ਹਾਂ।
ਇਕੱਲੇ ਜੋ ਸਰਕਾਰੀ ਖਰਚੇ ਨੇ ਬੱਚੇ ਨੇ ਪੇ ਕਰਨੇ ਨੇ।
ਓਕੇ।
ਆਪਾਂ ਇਹਦੇ ਵਿੱਚ ਕੋਈ ਲੁਕੋ ਨਹੀਂ ਰੱਖਦੇ। ਆਪਾਂ ਕਹਿ ਦਈਏ ਵੀ ਆਪਾਂ ਆਪਦੀ ਫੀਸ ਅਸੀਂ ਪੰਜਾਹ ਐਡਵਾਂਸ ਲੈ ਰਹੇ ਹਾਂ ਜੀ, ਅਸੀਂ ਵੀਹ ਐਡਵਾਂਸ ਲੈ ਰਹੇ ਹਾਂ ਜੀ, ਇਦਾਂ ਦਾ ਕੋਈ ਸੀਨ ਨਹੀਂ ਆਪਣੇ ਕੋਲੇ।
ਠੀਕ ਹੈ,
ਸਾਰੇ ਪੈਸੇ ਵੀਜ਼ੇ ਤੋਂ ਬਾਅਦ ਨੇ। ਜੋ ਬੱਚੇ ਦੇ ਸਰਕਾਰੀ ਖਰਚੇ ਨੇ, ਜਿੱਦਾਂ ਆਪਾਂ ਇੰਸ਼ੋਰੈਂਸ ਕਹਿ ਦਿੰਦੇ ਹਾਂ, ਉਹ ਸਰਕਾਰੀ ਖਰਚਾ ਬੱਚੇ ਦਾ, ਉਹ ਬੱਚਾ ਪੇ ਕਰੂਗਾ।
ਹਾਂ, ਠੀਕ ਹੈ।
ਸਮਝ ਗਏ ਜੀ ਮੇਰੀ ਗੱਲ ਨੂੰ? ਬਾਕੀ ਸਾਰੇ ਪੈਸੇ ਵੀਜ਼ੇ ਤੋਂ ਬਾਅਦ।
ਹੁਣ ਤੁਸੀਂ ਸੋਚ ਰਹੇ ਹੋਗੇ ਕਿ ਬਾਈ ਕਹਿੰਦਾ ਸਾਰੇ ਪੈਸੇ ਵੀਜ਼ੇ ਲੱਗਣ, ਬੜਾ ਆਣਾ ਕਿੱਥੇ ਪਊਗਾ? ਸਭ ਤੋਂ ਮੇਨ ਚੀਜ਼ ਆਪਣੇ ਆਫਿਸ ਦਾ ਨਾਮ।
ਆਣਾ ਬਈ ਆਪਾਂ ਨੂੰ ਪਊਗਾ ਨੀਅਰ ਜਨਤਾ ਹਸਪੀਟਲ, ਰਾਮਪੁਰਾ ਫੂਲ, ਰਾਮਪੁਰਾ ਰੋਡ।
Okay.
AB consultant Rampura ਨਾਮ ਦਾ ਆਪਣਾ ਦਫ਼ਤਰ ਹੈ ਜੀ ਉੱਥੇ।
ਠੀਕ ਹੈ।
ਜਰੂਰ ਵਿਜ਼ਿਟ ਕਰੋ।
ਏ ਬੀ ਕੰਸਲਟੈਂਟ ਦੇ ਨਾਮ ਤੇ ਰਾਮਪੁਰਾ ਫੂਲ ਨੀਅਰ ਜਨਤਾ ਹਸਪੀਟਲ ਹੈ। ਗੂਗਲ ਤੇ ਲੋਕੇਸ਼ਨ ਵੀ ਪਾ ਦਾਂਗੇ, ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਫਿਰ ਵੀ ਐਡਰੈਸ ਲੱਭਣ 'ਚ ਕੋਈ ਦਿੱਕਤ ਹੈ, ਜਿਹੜਾ ਨੰਬਰ ਸਕਰੀਨ 'ਚ ਰਿਹਾ, WhatsApp message ਕਰੋ, ਆਟੋਮੈਟਿਕ ਲੋਕੇਸ਼ਨ ਦਾ ਲਿੰਕ ਤੁਹਾਡੇ ਤੱਕ ਪਹੁੰਚ ਜਾਊਗਾ। ਅੱਜ ਦੀ ਜਿਹੜੀ ਮੇਨ ਵੀਡੀਓ ਆਪਾਂ ਤੁਹਾਨੂੰ ਚਾਰ ਪ੍ਰੋਡਕਟ ਲੱਗਿਆ ਦਿਖਾਉਣ। ਪਹਿਲਾ, ਆਪਣੇ ਕਿਸੇ ਭਰਾ ਨੇ, ਭੈਣ ਨੇ ਆਸਟ੍ਰੇਲੀਆ ਦੀ ਸਿੱਧੀ ਪੀਆਰ ਲੈਣੀ ਹੈ। ਵੀਡੀਓ ਦੇਖਣ ਵਾਲੀ ਹੈ, ਸ਼ੌਕਿੰਗ ਲੱਗਿਆ ਉਹ ਸੁਣ ਕੇ, ਸਿੱਧੀ ਆਸਟ੍ਰੇਲੀਆ ਦੀ ਪੀਆਰ, ਸਿੱਧਾ ਇੰਡੀਆ ਤੋਂ ਹੀ ਪੀਆਰ ਕਰਕੇ ਭੇਜ ਦਿੰਦੇ ਨੇ ਵੀਰ ਹੋਰ। ਦੂਜਾ, ਕਿਸੇ ਨੇ ਯੂਕੇ ਸਟੱਡੀ ਵੀਜ਼ਾ ਲਵਾਉਣਾ ਵਿਦ ਸਪਾਊਸ। ਤੁਹਾਨੂੰ ਪਤਾ ਇਕੱਲੇ ਦਾ ਤਾਂ ਸਾਰੇ ਲਵਾਈ ਜਾਂਦੇ ਨੇ, ਆ ਸਪਾਊਸ ਵਾਲਾ ਸੁਣ ਕੇ ਫਿਰ ਵੀ ਦਿਮਾਗ 'ਚ ਆ ਗਿਆ ਹੋਊਗਾ ਕਿ ਯਾਰ ਆਹ ਕੀ ਚੱਕਰ ਹੈ। ਤੀਜਾ, ਯੂਕੇ ਜਾਓ ਪੂਰੇ ਪਰਿਵਾਰ ਦੇ ਨਾਲ ਵਿਜ਼ਟਰ ਵੀਜ਼ੇ ਤੇ, ਹਨਾ ਵੀਰੇ?
ਹਾਂਜੀ ਬਈ।
ਚੌਥਾ, ਇੱਕ ਨਹੀਂ, ਦੋ ਨਹੀਂ, ਪੂਰੀ ਉਨੱਤੀ ਕੰਟਰੀਆਂ ਦਾ ਵਿਜ਼ਟਰ ਵੀਜ਼ਾ ਵੀ ਆਪਾਂ ਦਵਾ ਦਿੰਦੇ ਹਾਂ।
ਹਾਂਜੀ ਵੀ ਦਵਾ।
ਠੀਕ ਹੈ, ਸਾਰੇ ਦੇ ਸਾਰੇ ਪੈਸੇ ਹੋਣਗੇ ਆਫਟਰ ਵੀਜ਼ਾ। ਹੁਣ ਕੱਲੇ ਕੱਲੇ ਜੇ ਆਪਾਂ ਡਿਟੇਲ ਦੀ ਗੱਲ ਕਰੀਏ ਵੀਰੇ, ਸਭ ਤੋਂ ਪਹਿਲੇ ਹੀ ਧਮਾਕੇਦਾਰ ਚੀਜ਼, ਮੈਂ ਖੁਦ ਵੀ ਇੱਕ ਵਾਰੀ ਹੈਰਾਨ ਦੀ ਯਾਰ, ਆਸਟ੍ਰੇਲੀਆ ਦੀ ਪੀਆਰ ਬੰਦੇ ਨਾ ਜਿਹੜੇ ਉਹਨਾਂ ਨੂੰ ਕਈਆਂ ਤਾਂ ਜਿਹੜੇ ਗਏ ਉਹਨਾਂ ਅੱਠ ਅੱਠ ਨੌ ਨੌ ਸਾਲ ਹੋ ਗਏ, ਪਰ ਆਪਾਂ ਇੱਥੋਂ ਹੀ ਪੀਆਰ ਕਰਕੇ ਭੇਜਣੇ ਆ।
ਹਾਂਜੀ ਬਈ, ਆਪਾਂ ਇੱਥੋਂ ਹੀ ਪੀਆਰ ਕਰਕੇ ਭੇਜਾਂਗੇ।
ਬੱਚੇ ਦੀ ਇਕੱਲੀ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਇੱਕ ਸਾਲ ਦਾ ਗੈਪ ਹੋਵੇ।
ਠੀਕ ਹੈ। ਠੀਕ ਹੈ।
ਆਪਾਂ ਨੂੰ ਜੋ ਰਿਕੁਆਇਰਮੈਂਟ ਕੀ ਹੈ, ਗ੍ਰੈਜੂਏਸ਼ਨ ਕੀਤੀ ਹੋਵੇ, ਇੱਕ ਸਾਲ ਦਾ ਗੈਪ ਹੋਵੇ, ਬੱਚੇ ਨੇ ਪੀਟੀਈ ਦੇ ਵਿੱਚੋਂ ਪੰਜਾਹ ਈਚ ਲਿੱਤੇ ਹੋਣ ਜਾਂ ਆਇਲਸ ਕੀਤੇ, ਆਇਲਸ ਦੇ ਛੇ ਈਚ ਲਿੱਤੇ ਹੋਣ।
ਹਾਂਜੀ। ਠੀਕ ਹੈ। ਗ੍ਰੈਜੂਏਸ਼ਨ ਕਰੀ ਹੋਣੀ ਚਾਹੀਦੀ, ਇਹਦੇ ਵਿੱਚ ਮੀਡੀਅਮ ਡਿਪੈਂਡ ਕਰਦਾ ਇੰਗਲਿਸ਼।
ਹਾਂਜੀ ਬਈ, ਇੰਗਲਿਸ਼ ਦੇ ਵਿੱਚ ਕੀਤੀ ਹੋਵੇ ਬੱਚੇ ਨੇ।
ਹਾਂਜੀ।
ਠੀਕ ਹੈ ਜੀ, ਤਿੰਨ ਤੋਂ ਛੇ ਮਹੀਨੇ ਪ੍ਰੋਸੈਸਿੰਗ ਟਾਈਮ ਹੋਊਗਾ।
ਹਾਂਜੀ।
ਬੱਚੇ ਨੇ ਇਕੱਲੇ ਨੇ ਜਾਣਾ, ਇਕੱਲੇ ਦੀ ਪੀਆਰ ਕਰਾ ਕੇ ਭੇਜਾਂਗੇ, ਵਿਦ ਵਾਈਫ ਜਾਣਾ, ਵਿਦ ਵਾਈਫ ਭੇਜਾਂਗੇ, ਵਿਦ ਬੱਚਿਆਂ ਦੇ ਨਾਲ ਜਾਣਾ, ਮਤਲਬ ਫੁੱਲ ਫੈਮਿਲੀ ਨੇ ਜਾਣਾ ਤਾਂ ਫੁੱਲ ਫੈਮਿਲੀ ਨੂੰ ਇੰਡੀਆ ਦੇ ਵਿੱਚੋਂ ਹੀ ਪੀਆਰ ਕਰਾ ਕੇ ਭੇਜਾਂਗੇ।
ਹਾਂ, ਪੀ ਆਰ ਕਰਕੇ ਭੇਜਾਂਗੇ। ਪ੍ਰੋਫਾਈਲ ਦੁਬਾਰਾ ਸੁਣ ਲਓ, ਗ੍ਰੈਜੂਏਸ਼ਨ ਕਰੀ ਹੋਣੀ ਚਾਹੀਦੀ ਹੈ ਇੰਗਲਿਸ਼ ਦੇ ਨਾਲ, ਘੱਟੋ ਘੱਟ ਇੱਕ ਸਾਲ ਦਾ ਗੈਪ ਹੋਣਾ ਚਾਹੀਦਾ ਘੱਟੋ ਘੱਟ। ਅੱਜ ਤੁਹਾਨੂੰ ਗ੍ਰੈਜੂਏਸ਼ਨ ਕਰੇ ਨੂੰ ਪੰਜ ਸਾਲ ਬੇਸ਼ੱਕ ਦੀ ਹੋ ਗਏ ਹੁਣ, ਤੁਹਾਡੀ ਪ੍ਰੋਫਾਈਲ ਅਸੈਪਟ ਕੀਤੀ ਜਾਊਗੀ, ਤੁਹਾਡਾ ਕਰਾ ਦਾਂਗੇ, ਕੋਈ ਦਿੱਕਤ ਨਹੀਂ। ਬਸ ਐਵੇਂ ਵੀ ਇਨਸਟੈਂਟ ਨਾ ਕੀਤੀ ਹੋਵੇ, ਦੋ ਹਜ਼ਾਰ ਚੌਵੀ ਦੇ ਵਿੱਚ ਨਾ ਕੀਤੀ ਹੋਵੇ ਗ੍ਰੈਜੂਏਸ਼ਨ, ਘੱਟੋ ਘੱਟ ਇੱਕ ਸਾਲ ਦਾ ਗੈਪ ਚਾਹੀਦਾ। ਪੰਜ ਸਾਲ, ਛੇ ਸਾਲ, ਦਸ ਸਾਲ ਹੋ ਗਏ ਹੁਣ ਤਾਂ ਵੀ ਕਰਵਾ ਦਾਂਗੇ। ਜੇ ਕਿਸੇ ਵੀ ਆਪਣੇ ਉਰੇ ਅਪਲਾਈ ਕਰਨਾ ਚਾਹੁੰਦੇ, ਪਹਿਲੀ ਪੀਟੀਈ ਜਾਂ ਆਈਲੈਟਸ ਦੋਨਾਂ ਦੇ ਵਿੱਚੋਂ ਕੋਈ ਵੀ ਚੀਜ਼ ਕਰੀ ਹੋਵੇ, ਪੀਟੀਈ ਦੇ ਵਿੱਚੋਂ ਵੀਰੇ ਪੰਜਾਹ ਸਕੋਰ ਮਿਨੀਮਮ ਇੱਕ ਮੋਡਿਊਲ ਚੋਂ ਹਰੇਕ ਚੋਂ, ਆਈਲੈਟ ਦੇ ਵਿੱਚੋਂ ਛੇ ਈਚ ਬੈਂਡ ਚਾਹੀਦੇ ਨੇ।
ਈਚ ਹਰੇਕ ਹਰੇਕ ਮੋਡਿਊਲ ਦੇ ਵਿੱਚੋਂ।
ਇਹ ਪ੍ਰੋਫਾਈਲ ਹੈ। ਤੁਸੀਂ ਆਪਣੇ ਮਤਲਬ ਫੈਮਿਲੀ ਦੇ ਨਾਲ, ਬੱਚਾ ਤੇ ਮਿਸਿਸ ਨਾਲ ਹਨਾ ਜਾ ਸਕਦੇ ਹੋ ਆਰਾਮ ਦੇ ਨਾਲ।
ਹਾਂਜੀ ਹਾਂਜੀ
ਠੀਕ ਹੈ। ਇਹਦੇ ਵਿੱਚ ਵੀ ਸਾਰੇ ਪੈਸੇ ਵੀਜ਼ੇ ਲੱਗਣ ਤੋਂ ਬਾਅਦ ਹੀ ਹੋਣਗੇ।
ਹਾਂਜੀ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਠੀਕ ਹੈ। ਇਹਦੇ ਰਿਲੇਟਡ ਕੋਈ ਹੋਰ ਵੀ ਗੱਲ ਕਰਨੀ ਹੈ, ਸਕਰੀਨ ਤੇ ਸੇਮ ਨੰਬਰ ਚੱਲ ਰਿਹਾ। ਹੁਣ ਚੱਲ ਰਿਹਾ ਆਪਾਂ ਵੀਰੇ ਸੈਕਿੰਡ ਨੰਬਰ ਤੇ, ਜੋ ਆਪਾਂ ਕਿਹਾ ਵੀ ਯੂਕੇ ਦਾ ਸਟੱਡੀ ਵੀਜ਼ਾ ਵਿਦ ਸਪਾਊਸ, ਉਹਦੇ ਬਾਰੇ ਦੱਸੋ ਥੋੜਾ ਜਿਹਾ ਪ੍ਰੋਪਰ।
ਹਾਂਜੀ ਬਾਈ, ਯੂਕੇ ਦਾ study visa with spouse ਹੈ ਜੀ, ਉਹਦੇ ਵਿੱਚ ਬੱਚੇ ਨੇ ਬੈਚਲਰ ਕੀਤੀ ਹੋਵੇ, ਠੀਕ ਹੈ ਜੀ, ਬੱਚੇ ਨੇ ਆਇਲਸ ਪੀਟੀਈ ਕੀਤੀ ਹੈ, ਠੀਕ ਹੈ, ਨਹੀਂ ਕੀਤੀ ਤਾਂ ਵੀ ਠੀਕ ਹੈ, ਕੋਈ ਦਿੱਕਤ ਨਹੀਂ।
ਠੀਕ ਹੈ। ਅੱਛਾ, ਯੂਕੇ ਦਾ study visa without I E L T S, without P T E.
ਅਪ ਹਾਂਜੀ, ਉਹ ਕੀ ਹੈ ਨਹੀਂ, ਉਹਦੇ ਵਿੱਚ ਬੱਚੇ ਦੀ ਪ੍ਰੋਫਾਈਲ ਚੈੱਕ ਹੋਊਗੀ, ਅਸੈਸਮੈਂਟ ਹੋਊਗੀ, ਠੀਕ ਹੈ।
ਹਾਂਜੀ
ਅਗਰ ਉਹਦੀ ਫਾਈਲ ਅਕੋਰਡਿੰਗ ਟੂ ਅਸੈਸਮੈਂਟ ਬਣਦੀ ਹੋਈ ਵਿਦਆਊਟ ਆਇਲਸ ਪੀਟੀਈ, ਤਾਂ ਵਿਦਆਊਟ ਆਇਲਸ ਪੀਟੀਈ ਵੀ ਕਰ ਦਿਆਂਗੇ।
ਹਾਂਜੀ ਹਾਂ, ਓਕੇ, ਠੀਕ ਹੈ।
ਠੀਕ ਹੈ ਜੀ, ਉਹਦੇ ਵਿੱਚ ਸਪਾਊਸ ਵੀ ਨਾਲ ਜਾ ਸਕਦਾ, ਬੱਚੇ ਵੀ ਨਾਲ ਜਾ ਸਕਦੇ ਆ।
ਓਕੇ।
ਠੀਕ ਹੈ ਜੀ। ਪਲੱਸ ਗੱਲ ਹੋਰ ਆ, ਮਾਰਕੀਟ ਦੇ ਵਿੱਚ ਕਹਿੰਦੇ ਆ ਸਪਾਊਸ ਨਾਲ ਜਾਊਗਾ ਜੀ, ਬਟ ਭੇਜਦੇ ਕੀ ਹੈ ਛੇ ਮਹੀਨੇ ਬਾਅਦ, ਸਾਲ ਬਾਅਦ।
ਹਾਂ ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਸੁਣਨ ਵਾਲੀ ਹੈਗੀ,
ਆਪਾਂ ਸੇਮ ਫਲਾਈਟ ਦੇ ਉੱਤੇ ਸਪਾਊਸ ਵੀ ਨਾਲ ਭੇਜਾਂਗੇ, ਬੱਚੇ ਵੀ ਨਾਲ ਭੇਜਾਂਗੇ।
ਬੱਚੇ ਵੀ ਨਾਲੇ ਵਗ ਜਾਣਗੇ।
ਕੋਈ ਇਦਾਂ ਸਿਸਟਮ ਨਹੀਂ ਵੀ ਛੇ ਮਹੀਨੇ ਲਾਤੇ ਜੀ, ਸਾਲ ਲਾਤੇ ਜੀ, ਤਿੰਨ ਮਹੀਨੇ ਲਾਤੇ ਜੀ, ਉਹ ਸਿਸਟਮ ਨਹੀਂ ਹੈਗਾ।
ਠੀਕ ਹੈ। ਇਹਦੇ ਵਿੱਚ ਵੀ ਆਪਣਾ ਐਡਵਾਂਸ ਦੇ ਵਿੱਚ ਕੁਝ ਨਹੀਂ, ਸਾਰੀ ਇਹਦਾ ਵੀ ਜੋ ਕੁਝ ਹੋਊਗਾ after visa, after visa ਹੋਊਗਾ।
ਐਡਵਾਂਸ ਕੁਝ ਵੀ ਨਹੀਂ ਗੀ ਜੀ। ਹਾਂਜੀ, after visa, ਸਾਰਾ Payment after the visa.
Minimum graduation ਹੋਣੀ ਚਾਹੀਦੀ ਹੈ ਨਾ ਵੀਰੇ, ਗ੍ਰੈਜੂਏਸ਼ਨ ਦਾ ਦਿੱਕਤ ਨਾ ਹਨਾ।
ਹਾਂਜੀ, ਮਿਨੀਮਮ ਗ੍ਰੈਜੂਏਸ਼ਨ ਹੈ। ਹਾਂਜੀ, ਗ੍ਰੈਜੂਏਸ਼ਨ
ਅੱਗੇ ਸਟੱਡੀ ਬੇਸ ਤੇ ਯੂਕੇ ਜਾਣਾ ਜੇ, ਤੇ ਇਹ ਪ੍ਰੋਫਾਈਲ ਉਹਨਾਂ ਲਈ ਸੀ। ਹੁਣ ਗੱਲ ਕਰਦੇ ਆ ਵੀਰੇ ਸਭ ਤੋਂ ਵੱਡਾ ਧਮਾਕਾ, ਤੁਹਾਡਾ ਦਾਦਾ, ਤੁਹਾਡੀ ਦਾਦੀ, ਭਾਈ, ਭੈਣ ਹੈ, ਸਾਰੇ ਭੇਜ ਦਾਂਗੇ ਯੂਕੇ ਇੱਕੋ ਵਾਰੀ ਚ।
ਇੱਕੋ ਵਾਰੀ 'ਚ ਭੇਜ ਦਾਂਗੇ ਬਾਈ, ਇੱਕੋ ਵਾਰੀ 'ਚ।
ਉਹਦਾ ਕੀ ਕੋਈ ਸਿਸਟਮ ਹੋਊਗਾ ਵੀਰੇ?
ਯੂਕੇ ਦਾ ਵਿਜ਼ਟਰ ਵੀਜ਼ਾ ਲਵਾ ਕੇ ਦੇਵਾਂਗੇ ਬਾਈ,
ਯੂਕੇ ਦਾ ਵਿਜ਼ਟਰ ਵੀਜ਼ਾ, ਸੁਣ ਲਓ ਧਿਆਨ ਦੇ ਨਾਲ, ਠੀਕ ਹੈ ਵੀਰੇ।
ਮਲਟੀਪਲ ਐਂਟਰੀ ਵੀਜ਼ਾ ਹੋਊਗਾ।
ਹਾਂਜੀ
ਠੀਕ ਹੈ ਜੀ, ਯੂਕੇ ਦਾ ਵਿਜ਼ਟਰ ਵੀਜ਼ਾ ਲੱਗੂ ਵਿਦ ਫੈਮਿਲੀ। ਤੁਸੀਂ ਦੋ ਮੈਂਬਰ ਹੋ, ਤਿੰਨ ਮੈਂਬਰ ਹੋ, ਚਾਰ ਮੈਂਬਰ ਹੋ, ਸਿੰਗਲ ਹੈ, ਸਭ ਦਾ ਵਿਜ਼ਟਰ ਵੀਜ਼ਾ ਲੱਗੂਗਾ।
ਹਾਂਜੀ ਹਾਂ। ਇੱਕ ਇਹਦਾ ਜੇ ਆਪਾਂ ਗੱਲ ਕਰੀਏ ਯੂਕੇ ਸਟੱਡੀ ਜਾਂ ਯੂਕੇ ਵਿਜ਼ਟਰ ਦਾ, ਇਹਦਾ ਟਾਈਮ ਪ੍ਰੋਸੈਸ ਕੀ ਕਿੰਨਾ ਕਰੂਗਾ, ਕਿੰਨਾ ਕੁ ਟਾਈਮ ਲੱਗ ਜਾਂਦਾ ਬੰਦਾ ਜੇ ਆਪਣੇ ਕੋਲ ਆ ਗਿਆ ਹਨਾ?
ਹਾਂਜੀ ਬਾਈ,
ਕਿਉਂਕਿ ਕਈਆਂ ਨੂੰ ਤਾਂ ਬਹੁਤ ਕਾਹਲੀ ਹੁੰਦੀ ਹੈ।
ਕਾਹਲੀ ਬਾਈ ਦੇਖੋ, ਐ ਕਾਹਲੀ ਨਾਲ ਆਪਣੇ ਬੇਰ ਨਹੀਂ ਪੱਕਦੇ।
ਹਾਂ,
ਠੀਕ ਹੈ ਜੀ, ਯੂਕੇ ਦਾ ਵਿਜ਼ਟਰ ਵੀਜ਼ਾ ਕਰ ਦੋ, ਇੱਕ ਤੋਂ ਡੇਢ ਮਹੀਨੇ ਪ੍ਰੋਸੈਸਿੰਗ ਟਾਈਮ ਹੈਗਾ।
ਆਪਾਂ ਦੋ ਕਹਿ ਦਿੰਦੇ ਹਾਂ, ਦੋ ਮਹੀਨੇ।
ਆਪਾਂ ਦੋ ਮੰਨ ਕੇ ਚੱਲਦੇ ਹਾਂ ਹਨਾ, ਆਪਾਂ ਵੱਧ ਹੀ ਲੈ ਕੇ ਚੱਲਦੇ ਟਾਈਮ ਹਨਾ ਤੁਹਾਡੇ ਤੋਂ।
ਹਾਂ
ਦੂਜੀ ਗੱਲ ਸਟੱਡੀ ਵੀਜ਼ਾ, ਸਟੱਡੀ ਵੀਜ਼ੇ ਦੇ ਵਿੱਚ ਹਮੇਸ਼ਾ ਇਨਟੇਕ ਹੁੰਦੇ ਨੇ ਜੀ।
ਹਾਂ
ਅੱਜ ਦੀ ਘੜੀ ਬੱਚਾ ਅਪਲਾਈ ਕਰਦਾ, ਉਹਨੂੰ ਜੈਨ ਇਨਟੇਕ ਮਿਲ ਜੂਗਾ, ਜਨਵਰੀ ਤੋਂ ਪਹਿਲਾਂ ਪਹਿਲਾਂ ਬੱਚੇ ਨੂੰ ਹਾਂ ਵੀਜ਼ਾ ਮਿਲ ਜੂ ਬੱਚੇ ਨੂੰ।
ਹਾਂ, ਜਿਵੇਂ ਜਨਵਰੀ ਇਨਟੇਕ, ਮਈ ਇਨਟੇਕ ਹਨਾ, ਐਵੇਂ ਐਵੇਂ ਦਾ। ਠੀਕ ਹੈ।
ਠੀਕ ਹੈ ਜੀ।
ਇੱਕ ਜਿਹੜਾ ਆਪਾਂ ਨੇ ਪਹਿਲਾ ਕਨਸੈਪਟ ਕਲੀਅਰ ਕਰਿਆ ਸੀ, ਉਹਦੇ ਵਿੱਚ ਆਪਾਂ ਟਾਈਮਿੰਗ ਦੱਸਣੀ ਭੁੱਲ ਗਏ। ਆਸਟ੍ਰੇਲੀਆ ਦੀ ਪੀਆਰ ਲਈ ਕੋਈ ਆਪਣੇ ਕੋਲ ਫਾਈਲ ਅਪਲਾਈ ਕਰਨਾ, ਉਹਦਾ ਟਾਈਮ ਪ੍ਰੋਸੈਸ ਕੀ ਰਹੂਗਾ ਟੋਟਲ?
ਉਹਦਾ ਟਾਈਮ ਪ੍ਰੋਸੈਸ ਮੰਨ ਕੇ ਚੱਲੋ ਤਿੰਨ ਤੋਂ ਲੈ ਕੇ ਛੇ ਮਹੀਨੇ ਦਾ, ਮਿਨੀਮਮ ਤਿੰਨ ਮਹੀਨੇ, ਮੈਕਸਿਮਮ ਛੇ ਮੰਥ।
ਓਕੇ, ਤਿੰਨ, ਠੀਕ ਹੈ, ਤਿੰਨ ਮਹੀਨੇ ਤੋਂ ਛੇ ਮਹੀਨੇ ਦੇ ਵਿੱਚ ਆਪਾਂ ਅਗਲੇ ਦਾ ਕੰਮ ਕਰ ਦਾਂਗੇ।
ਠੀਕ ਹੈ ਜੀ। ਹਾਂਜੀ,
ਸਭ ਤੋਂ ਵਧੀਆ ਗੱਲ ਤੁਹਾਨੂੰ ਇੱਕ ਗੱਲ ਕਲੀਅਰ ਕਰਾਂ, ਜੇ ਤੁਸੀਂ ਇੱਥੇ ਆਏ ਹੋ, ਤੁਹਾਡੀ ਪ੍ਰੋਫਾਈਲ ਨੈਗੇਟਿਵ ਹੈ, ਕੁਝ ਵੀ ਹੈ, ਇਹਨਾਂ ਨੇ ਤੁਹਾਨੂੰ ਔਨ the spot ਮਨਾ ਕਰ ਦੇਣਾ। ਇਹ ਨਹੀਂ ਹੈਗਾ ਕਿ ਹਨਾ ਬਈ ਆਪਣਾ ਕੋਲ ਆ ਗਿਆ, ਉਹ ਧੱਕਾ ਨਹੀਂ ਕਰਦੇ, ਤੁਹਾਨੂੰ ਉਮੀਦ ਦੇਤੀ ਕਿ ਹਾਂ ਯਾਰ ਕਰਾ ਦਾਂ ਕਰਾ ਦਾਂ, ਮਤਲਬ ਉਹ ਨਹੀਂ ਹੈਗਾ।
ਆਪਾਂ ਧੱਕਾਸ਼ਾਹੀ ਨਹੀਂ ਕਰਦੇ ਬਾਈ,
ਬਾਈ ਹੋਰਾਂ ਕੋਲ ਸਿੱਧਾ ਜਿਹਾ ਕੰਮ ਹੈ, ਹੋਊਗੀ ਤਾਂ ਹਾਂ, ਨਹੀਂ ਹੋਊਗੀ ਤਾਂ ਨਾ, ਸਿੱਧਾ ਜਿਹਾ। ਉਹ ਵੀ ਤੁਹਾਨੂੰ ਸੇਮ ਡੇ ਹੀ ਕਲੀਅਰ ਕਰ ਦਾਂਗੇ ਆਪਾਂ।
ਸੇਮ ਡੇ ਬਾਈ ਬੈਠੇ ਬਿਠਾਏ ਕਲੀਅਰ ਕਰ ਦਾਂਗੇ ਆਪਾਂ ਵੀ।
ਹਾਂ ਬਈ ਤੁਸੀਂ ਜਾ ਨਹੀਂ ਸਕਦੇ, ਕੋਈ ਫਾਇਦਾ ਕੋਈ ਨਹੀਂ ਟਾਈਮ ਖਰਾਬ ਕਰਨ ਦਾ ਨਾ ਪੈਸੇ ਖਰਾਬ ਕਰਨ ਦਾ।
ਹਾਂ, ਕੋਈ ਫਾਇਦਾ ਨਹੀਂ। ਹਾਂਜੀ ਬਾਈ,
ਤੇ ਸਭ ਤੋਂ ਜਿਹੜੀ ਹੁਣ ਮੇਨ ਚੀਜ਼ ਹੈ, ਤੁਸੀਂ ਵਿਜ਼ਟਰ ਵੀਜ਼ੇ ਉਨੱਤੀ ਦੇਸ਼, ਇੱਕ ਅੱਧਾ ਵੀ ਨਹੀਂ, ਉਨੱਤੀ ਦੇਸ਼ ਇੱਕ ਵੀਜ਼ੇ ਤੇ ਘੁੰਮਣਾ ਚਾਹੁੰਦੇ ਹੋ ਤਾਂ ਸਿਰਾ ਲੱਗਿਆ ਪਿਆ ਬਾਈ।
ਸ਼ੈਨਿੰਗਨ ਦਾ ਆਪਾਂ ਲਵਾ ਕੇ ਦੇਵਾਂਗੇ ਬਈ ਵਿਜ਼ਟਰ ਵੀਜ਼ਾ।
ਵਿਜ਼ਟਰ ਵੀਜ਼ਾ, ਹਾਂਜੀ, ਇਹਦੇ ਵਿੱਚ ਉਨੱਤੀ ਆਪਣੇ ਆ ਜਾਂਦੇ ਨੇ ਹਨਾ।
ਹਾਂਜੀ, ਇੱਕੋ ਦੇਸ਼ ਦੇ ਇੱਕ ਵੀਜ਼ੇ ਦੇ ਵਿੱਚ ਉਨੱਤੀ ਕੰਟਰੀਆਂ ਕਵਰ ਹੁੰਦੀਆਂ।
ਇੱਕ ਇਹਦੇ ਵਿੱਚ ਵਿਜ਼ਟਰ ਹੀ ਹੁੰਦਾ ਨਾ ਆਪਣਾ।
ਠੀਕ ਹੈ ਜੀ। ਵਿਜ਼ਟਰ ਵੀਜ਼ਾ ਹੋਊਗਾ ਜੀ, ਇਕੱਲੇ ਨੇ ਜਾਣਾ ਇਕੱਲਿਆਂ ਦਾ ਵੀ ਹੋ ਜੂ, ਵਿਦ ਫੈਮਿਲੀ ਵੀ ਹੋ ਜੂਗਾ ਇਵਨ ਕੀ।
ਹਾਂ, ਇਹਦੇ ਲਈ ਆਪਣੇ ਜੇ ਕਿਸੇ ਦੀ ਪ੍ਰੋਫਾਈਲ ਦੀ ਗੱਲ ਕਰੀਏ ਇਹਦੇ ਵਿੱਚ,
ਪ੍ਰੋਫਾਈਲ ਬੱਚੇ ਦਾ ਆਪਣਾ ਓਨਲੀ ਪਾਸਪੋਰਟ ਚਾਹੀਦਾ ਜੀ, ਪਾਸਪੋਰਟ ਹੋਵੇ ਬੱਚੇ ਕੋਲੇ, ਆਪਾਂ ਭੇਜ ਦਾਂਗੇ ਬੱਚੇ ਨੂੰ।
ਓਕੇ, ਇਹਦੇ ਵਿੱਚ ਕੋਈ ਸਟੱਡੀ ਸਟੂਡੀ ਦਾ ਤਾਂ ਨਹੀਂ ਕੋਈ ਦਿੱਕਤ ਹੁੰਦੀ?
ਸਟੱਡੀ ਕੋਈ ਮੈਟਰ ਨਹੀਂ ਕਰਦੀ ਜੀ, ਚਾਹੇ ਬੱਚੇ ਦਾ ਈਸੀਆਰ ਪਾਸਪੋਰਟ ਹੈ ਤਾਂ ਵੀ ਬੱਚੇ ਨੂੰ ਭੇਜ ਦਿਆਂਗੇ, ਤਾਂ ਵੀ ਵਿਜ਼ਟਰ ਵੀਜ਼ੇ ਉੱਤੇ ਭੇਜ ਦਾਂਗੇ, ਯੂਕੇ ਵੀ ਭੇਜ ਦਾਂਗੇ, ਸ਼ੈਨਗਨ ਵੀ ਭੇਜ ਦਾਂਗੇ।
ਹਾਂ, ਤਾਂ ਵੀ ਭੇਜ ਦਾਂਗੇ। ਓਕੇ, ਇਹ ਸ਼ੈਨਗਨ ਦੇ ਵਿੱਚ ਬੇਸਿਕਲੀ ਜੇ ਆਪਾਂ ਉਹ ਗੱਲ ਕਰੀਏ ਵੀ ਕੰਟਰੀਆਂ, ਜੋ ਕੁਛ ਮਾੜਾ ਮੋਟਾ ਨਾਮ ਨੂਮ ਜੇ ਦੋ ਚਾਰ ਦੱਸ ਦੋਗੇ।
ਜਿੱਦਾਂ ਜੀ Germany, Portugal, Malta, France, Spain, Switzerland, ਇਹ ਸਾਰੀ ਕੰਟਰੀਆਂ ਜੋ ਹੈ ਇਹ ਸਾਰੀ ਸ਼ੈਨਗਨ ਦੇ ਅੰਡਰ ਆਉਂਦੀਆਂ ਨੇ।
ਹਾਂ ਹਾਂਜੀ, ਠੀਕ ਹੈ।
ਉਨੱਤੀ ਕੰਟਰੀਆਂ ਨੇ ਇਹਦੇ ਵਿੱਚ ਜੀ, ਉਨੱਤੀ ਕੰਟਰੀਆਂ, ਤੁਸੀਂ ਕਿਤੇ ਵੀ ਜਾਓ।
ਟੋ ਟੋਟਲ ਇੱਕ ਅੱਧੇ ਵੀ ਨਹੀਂ, ਪੂਰੀ ਉਨੱਤੀ ਕੰਟਰੀਆਂ ਨਾਲ ਤੁਸੀਂ ਜਾ ਸਕਦੇ ਹੋ ਹਨਾ।
ਹਾਂਜੀ
ਇਹ ਆਪਣੇ ਸੀਗੇ ਮੇਨਲੀ ਚਾਰ ਪ੍ਰੋਡਕਟ ਜਿਨ੍ਹਾਂ ਉੱਤੇ ਆਪਾਂ ਵੀਰੇ ਕੰਮ ਕਰ ਰਹੇ ਹਨਾ।
ਹਾਂਜੀ ਹਾਂਜੀ ਬਾਈ,
ਠੀਕ ਹੈ, ਤੇ ਸਕਰੀਨ ਤੇ ਵੀਰੋ ਦਾ ਨੰਬਰ ਵੀ ਚੱਲ ਰਿਹਾ, ਐਡਰੈਸ ਵੀ ਚੱਲ ਰਿਹਾ ਸਕਰੀਨ ਦੇ ਉੱਤੇ। ਆਫਿਸ ਦੀ ਟਾਈਮਿੰਗ ਆਪਣੀ ਸਵੇਰੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਮਾਰਨਿੰਗ ਸਾਢੇ ਅੱਠ ਤੋਂ ਲੈ ਕੇ ਜੀ ਈਵਨਿੰਗ ਸਾਢੇ ਪੰਜ ਵਜੇ ਤੱਕ ਆਪਣਾ ਆਫਿਸ ਓਪਨ ਹੁੰਦਾ।
ਠੀਕ ਹੈ, ਤੇ ਆਪਣੇ ਉਰੇ ਵਿਜ਼ਿਟ ਕਰ ਸਕਦੇ ਨੇ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ, ਵਿਜ਼ਿਟ ਕਰ ਸਕਦੇ ਨੇ ਜੀ, ਬਾਕੀ ਕਾਲ ਕਰ ਲੈਣ, ਕੋਈ ਗੱਲ ਨਹੀਂ, ਕਾਲ ਕਰਕੇ ਤੁਹਾਡੀ ਅਪਾਇੰਟਮੈਂਟ ਬੁੱਕ ਹੋ ਜਾਊਗੀ।
ਹਾਂਜੀ,
ਕਦੋਂ ਵੀ ਤੁਸੀਂ ਕਾਲ ਕਰੋ, ਤੁਹਾਡੇ ਕਾਲ ਦਾ ਤੁਹਾਨੂੰ ਜਵਾਬ ਮਿਲੂਗਾ।
ਲਓ ਜੀ, ਬਾਕੀ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵੀ ਸਵਾਲ ਆਉਂਦਾ ਇਸ ਤੋਂ ਰਿਲੇਟਡ, ਬਾਕੀ ਤੁਹਾਨੂੰ ਸਾਰਿਆਂ ਨੇ ਤਾਂ ਮੇਨ ਚੀਜ਼ ਹੈ ਫੋਨ ਕਰਕੇ ਪੈਸੇ ਹੀ ਪੁੱਛਣੇ ਨੇ ਕਿ ਬਾਈ ਕਿੰਨੇ ਲੱਗਣਗੇ। ਜੀ ਆਪਾਂ ਗੱਲ ਕਰੀਏ ਵੀਰੇ, ਦੇਖੋ ਆਪਾਂ ਅਮਾਉਂਟ ਤਾਂ ਦੱਸ ਨਹੀਂ ਸਕਦੇ, ਕਿਸੇ ਦਾ ਹਿਸਾਬ ਹੁੰਦਾ ਕਿਤੇ ਮਾਰਕੀਟ ਦੇ ਵਿੱਚੋਂ ਇੱਕ ਤਾਂ ਕੰਮ ਆਪਣਾ ਕਲੀਨ ਹੋਊਗਾ, ਠੀਕ ਹੈ, ਟਰਾਂਸਪੇਰੈਂਟ ਆਪਾਂ ਕਹਿ ਦਿੰਦੇ ਹੁੰਦੇ ਜਿਹਨੂੰ, ਜੋ ਹੈਗਾ ਤਾਂ ਹੈਗਾ, ਨਹੀਂ ਹੈਗਾ ਤਾਂ ਨਹੀਂ ਹੈਗਾ।
ਮਾਰਕੀਟ ਨਾਲੋਂ ਕੰਮ ਕਲੀਅਰ ਹੋਊ ਜੀ। ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਾਈ।
ਤੇ ਉਹਨਾਂ ਦੇ ਨਾਲੋਂ ਆਪਾਂ ਐਜ਼ ਕੰਪੇਅਰ ਟੂ ਜੇ ਖਰਚੇ ਦੀ ਗੱਲ ਕਰੀਏ, ਬੰਦੇ ਦਾ ਪੈਸੇ ਬਚਾ ਦਾਂਗੇ।
ਬਾਈ ਮਾਰਕੀਟ ਨਾਲੋਂ ਵੀਹ ਪੰਜਾਹ ਤੁਹਾਡੇ ਤੋਂ ਘੱਟ ਹੀ ਲਿੱਤਾ ਜਾਊਗਾ, ਵੱਧ ਨਹੀਂ ਲਿੱਤਾ ਜਾਊਗਾ।
ਓਕੇ, ਵੱਧ ਲਿੱਤਾ ਜਾਊ, ਘੱਟ ਹੀ ਆਪਣਾ।
ਜੇ ਇਹ ਆਪਣਾ ਚੈਲੰਜ ਹੈ, ਜੇ ਕੱਲ ਨੂੰ ਤੁਹਾਨੂੰ ਕੋਈ ਕਹਿੰਦਾ ਸਾਡੇ ਤੁਹਾਡੇ ਤੋਂ ਸਾਨੂੰ ਸਸਤਾ ਮਿਲ ਰਿਹਾ, ਸਾਡੇ ਮੂਹਰੇ ਕਰੋ, ਅਸੀਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਸਸਤਾ ਲਾ ਦਾਂਗੇ।
ਹਾਂ, ਇੱਥੇ ਰੱਖ ਲੈ। ਹੁਣ ਇਸ ਤੋਂ ਉੱਪਰ ਦੀ ਕੀ ਗੱਲ ਹੋ ਗਈ ਨਾ। ਕੋਈ ਵੀ ਕੁਐਰੀ ਹੈ ਮਨ ਦੇ ਵਿੱਚ, ਕੋਈ ਵੀ ਸਵਾਲ ਹੈ, ਠੀਕ ਹੈ, ਆਹ ਚਾਰ ਪ੍ਰੋਡਕਟਾਂ ਤੇ ਕੰਮ ਕਰ ਰਹੇ ਨੇ ਆਪਾਂ, ਫਾਲਤੂ ਦੀ ਗੱਲ ਨਹੀਂ ਕਰੇ ਨਾ ਉਰੇ ਆਪਾਂ ਕਰ ਰਹੇ ਵੀਰੇ ਹਨਾ, ਨਾ ਉਹ ਚੀਜ਼ ਦਾ ਕੋਈ ਫਾਇਦਾ ਹੈਗਾ।
ਨਹੀਂ ਨਹੀਂ ਬਾਈ,
ਆਹ ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ, ਐਡਰੈਸ ਵੀ ਚੱਲ ਰਿਹਾ ਹੈਗਾ।
ਕੋਈ ਵੀ ਮਨ ਦੇ ਵਿੱਚ ਡਾਊਟ ਹੋਊਗਾ ਇਹਦੇ ਰਿਲੇਟਡ ਤਾਂ ਗੱਲ ਕਰ ਸਕਦੇ ਹੋ ਬੇਫਿਕਰ ਹੋ ਕੇ। ਬਾਕੀ ਵਿਜ਼ਿਟ ਦਾ ਟਾਈਮ ਵੀਰੇ ਉਹਨਾਂ ਦੱਸਤਾ, ਐਡਰੈਸ ਦੁਬਾਰਾ ਫਿਰ ਦੱਸ ਦੇਣਾ, ਰਾਮਪੁਰਾ ਫੂਲ ਤੇ A B consultant near Janta hospital ਦੇ ਕੋਲ, ਹਨਾ ਵੀਰੇ? ਤੇ ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰੋ ਜੀ।